ਇਹ ਤੁਸੀਂ ਦੇਖ ਸਕਦੇ ਹੋ, ਉਹ ਹੈਗਾ ਹਾਈਵੇ ਤੇ ਇਹ ਹੈ ਰੈਸਟ ਏਰੀਆ। ਇਦਾਂ ਦੇ ਰੈਸਟ ਏਰੀਏ ਤੁਹਾਨੂੰ ਪੂਰੇ North America 'ਚ ਸਾਰੇ ਕਿਤੇ ਮਿਲਣਗੇ, ਹਰ ਚਾਲੀ ਜਾਂ ਪੰਜਾਹ ਕਿਲੋਮੀਟਰ ਤੇ। ਇਹਦੇ ਇੱਕ ਪਾਸੇ ਗੱਡੀਆਂ ਖੜ੍ਹਦੀਆਂ, ਇੱਕ ਪਾਸੇ ਟਰੱਕ ਖੜ੍ਹਦੇ ਆ। ਤੇ ਇੱਥੇ ਵਾਸ਼ਰੂਮ, ਖਾਣ ਪੀਣ ਦੀਆਂ ਚੀਜ਼ਾਂ, ਵਾਸ਼ਰੂਮ ਯੂਜ਼ਿੰਗ ਉਹ ਫ੍ਰੀ ਆ, ਤੁਸੀਂ ਫ੍ਰੀ ਯੂਜ਼ ਕਰ ਸਕਦੇ ਹੋ ਬਾਥਰੂਮ। ਤੇ ਇੱਥੇ ਤੁਸੀਂ ਓਵਰਨਾਈਟ ਸਟੇ ਕਰਨੀ ਹੈ, ਕਿਸੇ ਨੇ ਇੱਥੇ ਖਾਣਾ ਪਕਾਉਣਾ, ਬਹਿਣਾ, ਆਪਦਾ ਟਾਈਮ ਸਪੈਂਡ ਕਰਨਾ, ਉਹਦੇ ਲਈ ਚੀਜ਼ਾਂ ਬਣਾਈਆਂ ਹੋਈਆਂ। ਇਹ ਸਰਕਾਰੀ ਹੈ, ਗਵਰਨਮੈਂਟ ਦਾ, ਇਹਦੀ ਕੋਈ ਫੀਸ ਨਹੀਂ। ਇਹ ਪ੍ਰੋਪਰ ਪਾਰਕਿੰਗ ਹੈ ਕਾਰਾਂ ਲਈ। ਇਹਨੂੰ ਕਿਹਾ ਜਾਂਦਾ ਰੈਸਟ ਏਰੀਆ। ਗੂਗਲ 'ਤੇ ਵੀ ਸਰਚ ਕਰੋਗੇ ਤਾਂ ਇਹਨੂੰ ਰੈਸਟ ਏਰੀਆ ਸਰਚ ਕਰੋਗੇ ਤਾਂ ਇਹ ਗੂਗਲ 'ਤੇ ਸ਼ੋਅ ਹੋ ਜਾਣਾ ਮੈਪ 'ਤੇ। ਇਹ ਤੁਸੀਂ ਦੇਖਦੇ ਹੋ ਉੱਥੇ ਕੁਰਸੀਆਂ ਲੱਗੀਆਂ, ਅਮਰੀਕਨ ਫਲੈਗ। ਇਹ ਦੇਖੋ ਕਿੱਡਾ ਵੱਡਾ ਗਰਾਊਂਡ ਹੈ। ਤੇ ਆਪਣੇ ਤਾਂ ਇਹ ਕਨਸੈਪਟ ਹੀ ਹੈ ਨਹੀਂ ਹਲੇ। ਮੈਨੂੰ ਨਹੀਂ ਲੱਗਦਾ ਇੰਡੀਆ ਦੇ ਵਿੱਚ ਇੱਦਾਂ ਕੋਈ ਰੈਸਟ ਏਰੀਆ ਹੋਣਾ, ਕੋਈ ਕਨਸੈਪਟ ਹੋਊਗਾ ਇੱਦਾਂ ਦਾ ਵੀ ਜਿੱਥੇ ਟਰੈਵਲਰ ਦੇ ਲਈ ਇੱਕ ਸਟੋਪਿੰਗ ਪੁਆਇੰਟ ਹੋਵੇ ਤੇ ਉੱਥੇ ਖੜ੍ਹ ਕੇ ਉਹ ਆਪਣੀ ਰੈਸਟ ਲੈ ਲੈਣ, ਖਾ ਪੀ ਲੈਣ। ਦੇਖੋ, ਕੋਈ ਪਾਰਕਿੰਗ ਦੇ ਚਾਰਜਸ ਨਹੀਂ, ਜਦੋਂ ਮਰਜ਼ੀ ਆ ਕੇ ਤੁਸੀਂ ਪਾਰਕ ਕਰੋ, ਆਪਣਾ ਇੱਥੇ ਬੈਠੋ, ਇੰਜੋਏ ਕਰੋ। ਇਹ ਦੂਸਰੀ ਸਾਈਡ, ਟਰੱਕਾਂ ਵਾਲੀ ਸਾਈਡ ਤੁਸੀਂ ਦੇਖਿਆ, ਪ੍ਰੋਪਰ ਟਰੱਕਾਂ ਦੀ ਪਾਰਕਿੰਗ ਹੈ। ਤੇ ਮੈਂ ਤੁਹਾਨੂੰ ਥੋੜ੍ਹਾ ਅੰਦਰੋਂ ਵੀ ਦਿਖਾ ਦਾਂ। ਇਹ ਸਾਰੇ ਇਦਾਂ ਹੀ ਹੁੰਦੇ ਆ ਸੇਮ। ਕਈ ਵਾਰ ਅੰਦਰ ਤੁਹਾਨੂੰ ਟਿਮ ਹੋਰਟਨ, ਆਪਣਾ ਹੋਰ ਖਾਣ ਪੀਣ ਦੀਆਂ ਚੀਜ਼ਾਂ ਜੋ ਵੀ ਸ਼ੋਪਾਂ ਹੁੰਦੀਆਂ ਨੇ, ਉਹ ਵੀ ਮਿਲ ਜਾਂਦੀਆਂ ਨੇ। ਸਬਵੇ ਵੀ ਹੁੰਦੇ ਆ, ਪਰ ਇਹ ਛੋਟਾ ਰੈਸਟ ਏਰੀਆ। ਤੇ ਦੇਖੋ ਮਸ਼ੀਨਾਂ ਲੱਗੀਆਂ, ਵੈਂਡਿੰਗ ਮਸ਼ੀਨਸ। ਇੱਧਰ ਵਾਸ਼ਰੂਮ ਬਣੇ ਆ, ਡਰਿੰਕਿੰਗ ਵਾਟਰ ਤੁਸੀਂ ਜਿਵੇਂ ਮਰਜ਼ੀ ਯੂਜ਼ ਕਰ ਸਕਦੇ ਹੋ, ਇਹਦੇ ਕੋਈ ਚਾਰਜਸ ਨਹੀਂ ਹੈਗੇ।